ਪਰ ਹੁਣ ਸ਼ਾਮ ਤਾਂ ਹੋ ਉਹਦੀ ਕਿਉਂ ਨਾ ਬੋਲਿਆ?
ਆ ਤੈਨੂੰ ਕਰਾ ਤਾ ਕਰਾ ਤਾ।
ਮੈਂ ਕਿਹਾ ਕਾਲੇ ਲਾਲ ਟੂਸੇ ਵਾਲੇ ਹਰੇ ਲਾਲ
ਕਰਾ ਤਾ ਸਾਂਭਲੀ।
ਆ ਯਾਰ ਚੱਲਦਾ
ਆਪਾਂ ਨੂੰ ਹੁਣੀ ਪਤਾ ਲੱਗ ਜੂਗਾ ਕਿੰਨਾ ਟਾਈਮ ਉੱਡੂ। ਹੈਲੋ,
ਕਿਹੜੇ ਕਬੂਤਰ ਲਾ ਲਾ
ਬੈਠੇ ਦੋਨੇ ਆ ਬਹਿ ਗਿਆ ਕੀ ਨਾ ਆ ਜਾਂਦਾ
ਉਹ ਹਲਵਾ ਗਿਆ, ਉਹ ਸਹੀ ਆ ਤੇਰਾ ਇੱਕ ਇੱਕ ਸਹੀ ਹੋਇਆ।
ਓਏ ਉਹਨਾਂ ਨੂੰ ਕਹਿ ਕਿਹੜਾ ਗੱਗੀ ਮਲਕਾਣਾ ਕਿਹੜਾ ਉਹ ਸਹੀ ਹੋਇਆ।
ਓਏ ਗੱਗੀ ਵਾਲਾ ਹੋਇਆ, ਗੱਗੀ ਵਾਲਾ।
ਕਿਹੜਾ ਖੱਬੀ ਝੱਲ ਇੰਨੀ ਕ
ਗੱਗੀ ਵਾਲਾ, ਗੱਗੀ ਵਾਲਾ।
ਲਓ ਵੀ ਮਿੱਤਰੋ, ਪੜਾਕੇ ਪਈ ਜਾਂਦੇ ਆ ਜਮਾਂ ਤੇ ਬਾਜੀ ਜਮਾਂ ਐਨ ਸਿਖਰਾਂ ਤੇ ਆ। ਆਹ ਵੇਖ ਲਓ ਵੀ ਗਰਮੀ ਹੋਣ ਕਰਕੇ ਐਂ ਡਿੱਗੀ ਜਾਂਦੇ ਆ ਬਾਈ। ਤੇ
ਓਏ ਦੇਖ ਗਿਆ ਬਗੜਾ ਇੱਧਰ।
ਦਿਖਿਆ ਯਾਰ ਹੁਣ ਕਿਹੜਾ ਟਾਈਮ ਜੇ ਸੀ ਬਸ ਫੇਰ ਫੇਰ ਨਹੀਂ ਦਿਖਿਆ। ਹਾਂ ਤੇ ਮੈਂ ਆਖਿਆ ਯਾਰ ਕਾਲੂ ਨੂੰ ਇੱਥੇ ਖੜਾ ਮੈਂ ਬਾਹਰ ਦਿਖਾਇਆ ਨਹੀਂ ਕਿਰਾ, ਹੁਣ ਦਿਖਾਉਣੇ ਇਹਨਾਂ ਨੂੰ ਦੁਬਾਰੇ। ਆ ਜਾਣ ਦੇ। ਇੱਧਰ ਪਰਲੀ ਸਾਈਡ ਹੀ, ਇੱਧਰ ਤੇਰੇ ਵਾਲੀ ਸਾਈਡ।
ਬਾਈ ਦੱਸੋ ਕਿਹੜੇ ਕਿਹੜੇ ਆ? ਲਓ ਵੀ ਦੋਸਤੋ, ਬਾਈ ਬੋਲੀ ਸ਼ਾਮਲ ਕਿਹੜੇ ਕਿਹੜੇ?
ਤਿੰਨ ਪੰਜ ਤੋਂ ਸ਼ਾਮਲ।
ਬਾਈ ਜਿਹੜੇ ਸਾਡੇ ਕੋਲੇ ਹੁਣ ਕਬੂਤਰ ਚੈੱਕ ਹੋਏ ਆ, ਆ ਨਾਂ ਸੁਣ ਲਓ ਬਾਈ। ਬਨੀਤ ਬੇਗਾ, ਬੁੱਕਣ ਭਾਗੀ ਅੰਦਰ, ਦੁਰਗਾ ਬਾਜਕ, ਵਿੱਕੀ ਲੱਲੂਆਣਾ, ਜੁਗਣਾ ਜੋਧਪੁਰ, ਗੁਰਪ੍ਰੀਤ ਭੂੰਦੜ, ਖੁਸ਼ੀ ਸਿੰਘੋ, ਜੱਸੂ ਜੀਵਨ ਸਿੰਘ ਵਾਲਾ, ਰਾਮਣਾ ਕੋਟਭਾਰਾ, ਗੱਗੀ ਮਲਕਾਣਾ, ਗੀਤਾ ਮਾਨ ਪੁੱਛੋ। ਗਿਆਰਾਂ ਕਬੂਤਰ ਚੈੱਕ ਹੋਇਆ ਬਾਈ, ਇਹ ਕਿਸੇ ਦਾ ਦੀਦਾ ਦਾ ਦਿਖਾ ਦਿਓ।
ਬਾਕੀ ਸਾਰਿਆਂ
ਬਾਕੀ ਸਾਰਿਆਂ ਦੇ ਟਾਈਮ ਆ ਬਾਈ ਹੁਣ ਬੋਲ।
ਬਾਕੀ ਸਾਰਿਆਂ ਤੇ ਟਾਈਮ ਆ ਬਾਈ। ਅਠਾਈ ਤੇ ਪਹਿਲਾਂ ਕਬੂਤਰਾਂ ਤੇ ਟਾਈਮ ਸੀ, ਉਹ ਕੱਟ ਜਾਣਗੇ। ਜਿਹੜਾ ਗਿਆਰਾਂ ਤੋਂ ਬਾਅਦ ਵੀ ਰਹਿੰਦਾ ਕਬੂਤਰ, ਉਹ ਤੇ ਟਾਈਮ ਸ਼ੁਰੂ ਆ ਤਿੰਨ ਪੰਜ ਤੋਂ।
ਤਿੰਨ ਪੰਜ ਤੋਂ।
ਬਾਈ ਉਹਨਾਂ ਦਾ ਟਾਈਮ ਪੂਰਾ ਕਰਾ ਕੇ ਟਾਈਮ ਲਾਈ ਤੂੰ।
ਅਠਾਈ ਤੇ ਬਾਈ ਯਾਰ ਕਬੂਤਰ ਹੀ ਆਹ ਦੀਂਦੇ ਆ।
ਨਹੀਂ ਤੜਕੇ ਦੇ ਬਾਈ, ਤੂੰ ਤੜਕੇ ਦਾ ਟਾਈਮ ਲਾਇਆ
ਬਾਈ
ਤਾਂ ਹੀ ਤਾਂ ਹੁਣ ਇਕੱਠੇ ਲਾਉਣ।
ਮੇਰੀ ਗੱਲ ਸੁਣ, ਫਿਰ ਇਹਨਾਂ ਦਾ ਟਾਈਮ ਪੂਰਾ ਕਰਾ ਕੇ ਟਾਈਮ ਲਾਈ। ਜੇ ਕਬੂਤਰ ਤਾਂ ਤੋਂ ਆ ਗਿਆ ਸ਼ਾਮਲ ਕਰ।
ਪੂਰਾ
ਕਬੂਤਰੀ ਹੈ ਨੀ ਕੋਈ।
ਕਬੂਤਰੀ ਹੈ ਬਾਈ ਮੇਰੀ ਗੱਲ ਸੁਣ ਪਹਿਲਾਂ ਤੂੰ ਹੁਣ
ਕਬੂਤਰ ਹੀ ਹੈ ਨਹੀਂ ਤਾਂ। ਇਹਨਾਂ ਤਾਂ ਅੱਧਾ ਘੰਟਾ ਬਾਅਦ ਚ ਲਾਇਆ।
ਉਹਨਾਂ ਤਾਂ
ਉਹ ਜਾ ਭਰਾ,
ਉਹ ਤਾਂ ਕਬੂਤਰ ਹੀ ਅੱਧਾ ਟਾਈਮ ਵਾਲਾ।
ਤਕੜੇ ਖਿਡਾਰੀ ਆ ਬਾਈ।
ਉਹਨਾਂ ਦੇ ਵੀਹ ਮਿੰਟ ਹੋ ਗਏ, ਦਸ ਮਿੰਟ ਰਹਿ ਗਏ ਉਹਨਾਂ ਦੇ। ਇਹਨਾਂ ਦਾ ਅੱਧਾ ਘੰਟਾ ਹੁਣ ਤੋਂ ਸਟਾਰਟ ਆ। ਓਏ ਅੱਧਾ ਘੰਟਾ
ਓਏ ਉਸਤਾਦ, ਉਹ ਪਹਿਲਾਂ ਹੋਇਆ ਸ਼ਾਮਲ।
ਟਾਈਮ ਸਟਾਰਟ ਆ ਬਸ।
ਲੈ ਵੀ ਇੱਕ ਹੋਰ ਆ ਗਿਆ।
ਬਾਈ ਤੂੰ ਜਿਹੜਾ ਤੈਨੂੰ ਵੀ ਕਰਨ ਲੱਗ ਗਿਆ ਨਾ ਆਪਦਾ ਹਿਸਾਬ ਦੀ।
ਓਏ ਆਪਦੇ ਹੀ ਆ, ਉਹਨਾਂ ਦਾ ਅੱਡਾ ਯਾਰ।
ਉਹਨਾਂ ਦਾ ਅੱਧਾ ਘੰਟਾ ਹੁਣ
ਆ ਹੋਇਆ ਤਿੰਨ ਪੰਜ ਤੋਂ ਬਾਜੀ ਨਿਬੜਨੀ ਚਾਹੀਦੀ ਸੀ ਉਹਨੂੰ। ਦੂਜਿਆਂ ਦੇ ਟਾਈਮ ਪਹਿਲਾਂ ਆਹ ਹੋਏ ਸੀਗੇ, ਉਦੋਂ ਅਠਾਰਾਂ ਉੱਨੀ ਹੋਏ ਸੀ।
ਇਹ ਤੋਂ ਬਾਅਦ ਠੰਡਾ ਪੈ- ਪੈ ਜਾਣਾ ਵੈਸੇ ਵੀ, ਇਹ ਤੋਂ ਬਾਅਦ ਕਬੂਤਰ ਉੱਡੂਗਾ ਵੱਧ।
ਇਹ ਦੋ ਵਜੇ ਹੋਏ ਸੀਗੇ ਯਾਰ।
ਹਾਂ ਹਾਂ।
ਠੰਡ ਹੋ ਜਾਂਦਾ, ਜਿਹੜਾ ਬਹਿ ਕੇ ਉੱਡ ਗਿਆ ਉਹ ਵੀ ਉੱਡੂ ਭੈਣ।
ਇਹ ਦੋ ਵਜੇ ਤੋਂ ਲੈ ਕੇ ਤਿੰਨ ਤੱਕ ਸ਼ਾਮਲ ਹੋਇਆ। ਆਹ ਤਿੰਨ ਪੰਜ ਤੋਂ ਸ਼ਾਮਲ ਹੋਇਆ।
ਆ ਜਾਂਦਾ ਓਏ ਟੂਸਿਆਂ ਵਾਲਾ ਜਿਹੜਾ ਉਦੋਂ ਰੌਲਾ ਪਾਉਂਦੇ ਸੀ।
ਆਹ ਦੇਖ, ਆਹ ਸਾਰੇ ਹੁਣ ਇਹਦੇ ਚੋਂ ਸ਼ਾਮਲ ਹੀ ਆ ਹੋਏ ਆ ਤਿੰਨ ਪੰਜ ਤੇ।
ਹੋ ਜਾਂਦਾ ਉਹ ਟੂਸਿਆਂ ਵਾਲਾ, ਹੁਣ ਇਹਨੂੰ ਕਟਾ ਦੀ, ਹੋ ਜਾਂਦਾ ਕਾਲਾ ਟੂਸਾ ਤੇ ਲਾਲ ਟੂਸਾ।
ਮੈਂ ਤਾਂ ਤੈਨੂੰ
ਬਾਛਾ ਸਭ ਉਹ ਬਾਛਾ ਹੀ ਹੋ ਗਏ ਵੀ ਤੁਸੀਂ ਨਹੀਂ ਉਹ ਦਿਸ਼ਾ
ਓਏ ਭਲਵਾਨ, ਲਾਲ ਟੂਸਾ ਤੇ ਕਾਲਾ ਟੂਸਾ ਇਹ ਆ ਜਾਂਦਾ ਬਹਿੰਦਾ, ਉਹ ਹੋ ਜਾਂਦਾ।
ਉਹ ਦਿਸ਼ਾ ਚ ਬਿਨਾਂ ਦਿਸ਼ਾ ਚ ਹੀ ਆ ਗਏ ਬਾਈ।
ਉਹ ਲਿ- ਉਹ ਨਿਕਲ ਗਿਆ ਨੀਨਾ ਤੈਨੂੰ, ਉਹ ਨਿਕਲ ਗਿਆ ਕਾਲਾ ਟੂਸਾ ਦੇ ਲਾਲ ਜਿਹੜਾ ਹੁਣ ਲੜੀਆਂ ਤੇ ਭਾਰੇ ਕਹਿੰਦੇ ਸਾਡਾ ਸ਼ਾਮ
ਹੈ
ਕੋਈ ਨਾ ਕੋਈ ਨਾ, ਜਦੋਂ ਬਹਿ ਗਿਆ ਆਪਾਂ ਨੂੰ ਦੱਸ ਦੀ।
ਹੋ।
ਲਾਲ ਟੂਛਾ
ਓਏ ਕਾਲਾ
ਦਿਖਾ ਜੋ ਇੱਥੇ
<laughs>
ਥੱਲੋਂ ਦਿਖਾ ਲਾ।
ਨਹੀਂ।
ਤੇਰੀ ਆ ਬਾਈ, ਤੇਰੀ ਆ। ਓਏ ਦਿਖਾ ਕਿੱਥੇ ਆ,
ਜਿੰਮੇ ਓਏ।
ਨਹੀਂ ਨਾ ਉਹਨੇ
ਦਿਖਾਓ ਬਾਈ ਕਾਕਾ ਪੁਰਤ ਸੇਮਾ ਕਿੱਥੇ ਫਿਰਦਾ?
ਮੇਰੀ ਕਿਹੜਾ ਆਪਦੇ ਚ ਨਿਗਾਹ ਦੀ।
ਨਾ ਬਾਈ, ਤੇਰਾ ਕਬੂਤਰ ਟਾਈਮ ਚ ਕੱਟਿਆ ਨਹੀਂ ਗਾ।
ਓਏ ਬਾਈ ਨਿਗਾਹ, ਬਾਈ ਨਿਗਾਹ, ਬਾਈ ਨਿਗਾਹ।
ਅਠਾਈ ਤੇ ਕੱਟਿਆ ਜਾਣਾ, ਤਿੰਨ ਦਸ ਤੇ ਆ, ਤਿੰਨ ਅਠਾਈ ਤੇ ਕੱਟਿਆ ਜਾਊ। ਉਹ ਤੋਂ ਪਹਿਲਾਂ ਕਲੀਅਰ ਕਰਾ ਦੇ। ਬਾਈ ਦਿਖਿਆ ਨਹੀਂ ਸਾਨੂੰ ਕਬੂਤਰ ਇਹਦਾ। ਕਿਹੜਾ ਖੱਬਾ ਪੱਲਾ ਹਰਾ ਲਾਲ ਪੁੰਜੇ ਵਾਲਾ।
ਐਂ ਲੱਗਦੇ ਆ ਮੇਲੇ ਬਾਈ ਸੱਜਣੋ। ਆਹ ਦੇਖ ਲਓ,
ਬਹਿ ਗਿਆ ਓਏ।
ਇਹ ਆਹ ਵੇਖੋ,
ਦੁਬਾਰੇ ਉਹ ਕਬੂਤਰ ਤੁਹਾਡਾ
ਇਹ ਹੈ ਸ਼ੌਂਕ ਕਬੂਤਰਬਾਜੀ ਦਾ, ਵੇਖ ਲਓ।
ਤੇ ਬਹਿ ਗਿਆ ਉਹ।
ਓਏ ਤਾਂ ਫੜਾ ਕੇ ਜਾ ਬਾਈ ਯਾਰ।
ਉਹ ਕ- ਸੱਜਾ ਟੂਸਾ ਕਲਪ ਤੇ ਗੁਲਾਬੀ ਬਗਲ ਹੋ ਬਹਿੰਦਾ ਬਾਈ ਕਬੂਤਰ।
ਓਏ ਉਹ ਜਾਂਦਾ ਬਈ, ਉਹ ਜਾਂਦਾ, ਆਹ ਆਉਂਦਾ ਕਬੂਤਰਾ।
ਉਹ ਇੱਕ ਹੋ ਵੀ ਦੇਖ ਲੈ ਹੁਣ, ਮੈਂ ਤੇਰਾ ਤਾਂ ਨਹੀਂ ਕਿਹਾ, ਮੈਂ ਤਾਂ ਰੰਗ ਬੋਲਿਆ ਵੀ ਹੋ ਕਬੂਤਰ ਬੈਠੀ ਜਾਂਦਾ।
ਉਹ ਤਾਂ ਫਿਰ ਆਹ ਆਉਂਦਾ। ਆਇਆ ਤਾਂ ਕਿਵੇਂ ਪਾਉਂਗਾ ਜਿਹੜਾ ਤੈਨੂੰ ਰੰਗ ਦਾ ਕੀ ਪਤਾ ਤੈਨੂੰ ਪਤਾ ਹੀ ਮੇਨ
ਮੈਨੂੰ ਪਤਾ ਹੀ ਆ ਉਹਦਾ। ਉਹ ਪੈਸਾ ਮੈਂ ਨਾ ਥੱਲੇ ਉਹਨੂੰ ਕਾਲੂ ਨੂੰ ਖੋਂਦੇ ਕਾਲੂ ਮੈਂ ਕਿਹਾ ਬਾਹਰ।
ਆਹ ਦੇਖ ਲਓ ਬਾਈ, ਤੜਕੇ ਮਾਰਨਿੰਗ ਟਾਈਮ ਤੋਂ ਅਸੀਂ ਛੱਡੇ ਆ ਜੀ ਇਹ ਕਬੂਤਰ,
ਅਠਾਈ ਤੇ ਕੱਟੇ ਜਾਣੇ।
ਜਿਹੜੇ ਕਿ
ਹਾਂ, ਉਹ ਨਹੀਂ ਕਰਦੇ।
ਟੈਕ ਹੋ ਗਿਆ ਉਹਨਾਂ ਤੇ ਨਿਸ਼ਾਨੀ ਲਾ ਲੈ, ਦੂਜੇ ਬੋਲ ਕੇ ਕੱਟ ਦੀ ਵਿਆਹ ਕਬੂਤਰ ਸਾਨੂੰ ਦਿਖੇ ਨਹੀਂ ਟਾਈਮ
ਸੱਤ ਵਜੇ ਨੂੰ ਇਹ ਛੱਡੇ ਗਏ ਸੀਗੇ।
ਦੇਖ ਕੇ ਪਿਛਲਿਆਂ ਤੇ ਟੈਕ ਲਾ ਲੈ।
ਤੇ ਗਰਮੀ ਬਹੁਤ ਜ਼ਿਆਦਾ, ਤੇ ਜਿਹੜਾ ਟਾਈਮ ਨਾਲ ਹੀ ਮੈਨੂੰ ਲੱਗਦਾ ਵੀ ਅੱਜ ਬਾਜੀ ਨਿਬੜ ਜਾਣੀ ਹੈ।
ਅਠਾਈ ਤੇ ਆਪਾਂ ਅਠਾਈ ਤੇ ਜਿਹੜੇ ਅਠਾਈ ਤੇ ਆਪਣੇ ਕੋਲ ਆ ਰਹਿ ਜਾਣਗੇ। ਇਹ ਤੋਂ ਬਾਅਦ ਇਹਨਾਂ ਤੋਂ ਬਾਅਦ ਆ
ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਕੋਠਾਂ ਤੇ ਡਿੱਗੀ ਜਾਂਦੇ ਆ।
ਦੂਜਿਆਂ ਨੂੰ ਕੱਟ ਦੇਂਗੇ, ਅਠਾਈ ਦੇ ਕੱਟੇ ਜਾਣਗੇ, ਇਧਰੋਂ ਟੈਕ ਲਾ ਲੈ ਇਹਨਾਂ ਤੇ।
ਆਹ ਵੇਖ ਲਓ,
ਉਹ ਸਹੀ ਹੋਇਆ ਨਾ ਮੁੜ ਕੇ ਇਹਨਾਂ ਦਾ ਆਹ ਟਾਈਮ 'ਚ ਤਾਂ ਨਹੀਂ ਨਾ ਦਿਖੇ।
ਆਹ ਦੇਖ ਲਓ ਵੀ ਇਹਨਾਂ ਦੇ ਮਾਲਕਾਂ ਨਾਲੋਂ ਗਰਮੀ ਜਿਹੜੀ ਕਬੂਤਰਾਂ ਨਾਲੋਂ ਮਾਲਕ ਜ਼ਿਆਦਾ ਗਰਮੀ ਮੰਨੀ ਬੈਠੇ ਆ ਬਾਈ।
ਆ ਜਿਹੜੇ ਜਿੱਤਦੇ ਆ ਉਹਨਾਂ ਨੂੰ ਥੱਲੇ ਤਾਰ ਦਿਆ ਕਰੋ ਯਾਰ।
ਤੁਸੀਂ ਆ ਇਸ ਵੇਲੇ ਚੌਧਰੀ ਕਰਨ ਲੱਗ ਜਾਂਦੇ ਹੋ, ਤੜਕੇ ਦੇ ਆ।
ਆਹ ਦੇਖੋ।
ਬਾਈ ਤੜਕੇ ਦਾ ਫਿਰ ਮੈਨੂੰ ਤਾਂ ਕੀ ਦਿੱਕਤ ਹੈ?
ਨਹੀਂ, ਸਾਰਿਆਂ ਨੂੰ ਪਹਿਲਾਂ ਦਿਖਾ ਕੇ ਦਿਖਾ ਕੇ ਕਬੂਤਰ ਸ਼ਾਮਲ ਕਰਦੇ ਹੁੰਦੇ।
ਆਹ ਦੇਖ ਲਓ ਬਾਈ।
ਐ ਬੋਲਿਆ ਤੂੰ ਪਹਿਲਾਂ, ਮੈਂ ਚੁੱਪ ਕਰ ਗਿਆ ਗਿਆ ਦੁਬਾਰੇ।
ਆ ਦੇਖ ਇਹਨੂੰ, ਆ ਬਾਈ ਕਹਿੰਦਾ ਕਬੂਤਰ ਬਹਿ ਗਿਆ, ਪਹਿਲਾਂ ਕਹਿੰਦਾ ਫਿਰਦਾ ਮਾੜਾ ਮਾੜਾ ਬੈਠੀ ਜਾਂਦਾ। ਮੈਂ ਕਿਹਾ ਜਦੋਂ ਬਹਿ ਗਿਆ ਦੱਸਦੀ, ਇਹ ਕਹਿੰਦਾ ਬਹਿ ਗਿਆ। ਮੈਂ ਕਿਹਾ
ਓ ਯਾਰ ਬਾਈ ਰੌਲਾ ਨਾ ਪਾਓ ਯਾਰ, ਕਿਉਂ ਰੌਲਾ ਪਾਇਆ ਯਾਰ ਤੁਸੀਂ ਯਾਰ?
ਲੋ ਵੀ ਸਾਰਿਆਂ ਦੀ ਸਰਬ ਸਾਂਝੀ ਬਾਜੀ ਆ ਇਹ, ਤੇ ਸਾਰਿਆਂ ਦੇ ਸੰਯੋਗ ਨਾਲ ਹੀ ਜਿਹੜੀ ਇਹ ਨੇਪਰੇ ਚੜ੍ਹਦੀ ਹੈ।
ਆ ਕਬੂਤਰ ਸਹੀ ਹੈਗਾ। ਓਏ ਆ ਕਬੂਤਰ ਆ, ਤੇਰਾ ਨਾਂ ਕੀ ਆ? ਸਹੀ ਆ। ਓਏ ਤੇਰੇ ਗਏ ਵਾਲਾ ਕਬੂਤਰ ਸਹੀ ਹੈ, ਕੱਟਿਆ ਗਿਆ। ਆ ਗਿਆ, ਆ ਗਿਆ।
ਦੇਖਿਓ ਬਾਈ ਸਟੈਂਡ ਨਾ ਤੋੜ।
ਨਾ ਨਾ।
ਆਏ ਬਾਜ਼ੀਆਂ ਪੈਂਦੀਆਂ ਬਾਈ।
ਨਿਗਾਹ ਰੱਖੀ ਥੱਲੇ, ਬਾਹਰ ਖੋਲੂਗਾ।
ਬਾਈ ਧਿਆਨ ਨਾਲ ਇੱਧਰ ਨਾ ਟੱਪ ਜੀ। ਦੂਰ ਦੂਰ ਤੁਸੀਂ ਦੇਖ ਸਕਦੇ ਹੋ ਬਾਈ। ਆਹ ਦੇਖ ਲਓ।
ਨਾ ਨਾ ਹੈਗਾ ਮੁੰਡਾ ਉਹ ਆਪ ਬਣੀ ਥੱਲੇ ਖੜੇ, ਉਹਨਾਂ ਦਾ ਦੁਰਗਾਬਾਦ ਕੇ ਵੀ ਥੱਲੇ ਖੜਿਆ, ਵਿੱਕੀ ਲੱਲੂ ਵਾਲੇ ਦਾ ਟੋਪੀ ਵਾਲਾ।
ਐਂ ਪੈਂਦਾ ਵੇ ਗਿੱਧਾ, ਉਹ ਟੈਂਕੀ ਤੇ ਆ ਡਿੱਗਦੇ ਆ।
ਜੱਸੂ ਜੀ
ਗਰਮੀ ਬਹੁਤ ਜ਼ਿਆਦਾ ਬਾਈ।
ਲੱਗੀ ਮਲਕਾਣੇ ਹਲਵਾਈ ਆ ਕਾਕੇ ਕਾ ਥੱਲੇ ਬੰਦਾ।
ਉਹ ਦੇਖੋ ਟੈਂਕੀ ਤੇ ਬੈਠੇ।
ਸਾਹਮਣੇ ਖੜ ਜਾਓ, ਕੁੱਤਾ ਖੜ ਜਾਓ, ਗੀਤੇ ਮਾਨ ਇਹਦਾ ਉਹਦਾ ਆਪਣਾ ਬੰਦੇ ਚੱਲੋ ਥੱਲੇ। ਓ ਯਾਰ ਚੈਨ ਦਾ
ਉਹ ਬਾਈ ਸਾਨੂੰ
ਕੱਲਾ ਹੀ ਆ ਨਾ?
ਉਹ ਦਿਖਾ ਦੇ ਕਿੱਥੇ ਫਿਰਦਾ,
ਦਿਖਾ ਦੇ।
ਬਸ ਇਹ ਚ ਨਿਗਾਹ ਰੱਖੀ, ਬਸ ਇਹੀ ਕੱਲਾ ਹੀ ਆ।
ਮੇਰਾ ਫੋਨ ਬੰਦ ਪਿਆ ਬਾਈ।
ਬਾਬਾ ਕੱਲਾ ਹੀ ਹੈਗਾ।
ਬਾਈ ਮੈਨੂੰ ਦਿਖਾ ਦੇ ਯਾਰ।
ਯਾਰ ਰਾਮੂ ਨਾਲ ਕੀ ਗੱਲ ਕਰੀਏ, ਕਬੂਤਰ ਦਿਸੂ ਯਾਰ।
ਕਬੂਤਰ ਦਿਸੂ ਤਾਂ ਫੇਰ ਹੀ ਐ।
ਬਸ ਠੀਕ ਹੈ।
ਗੱਲ ਤਾਂ ਲੈ ਮੈਂ ਇੱਥੇ ਵੀਹ ਨਾ ਕਰਾ ਦੇਣਾ, ਵੀਹ ਬੰਦੇ ਹੁਣ ਕਹਿ ਦਿੰਦੇ ਕਬੂਤਰ ਫਿਰਦਾ ਬਾਈ।
ਬਸ ਬਸ ਦੋ, ਇੱਕ ਦੋ ਹੀ ਹੈਗੇ ਬਸ ਆਪਣਾ। ਤਾੜ ਰੱਖੀ ਬਾਈ ਹੁਣ, ਚੰਗਾ ਬਸ ਠੀਕ ਆ।
ਓਏ ਆ ਪੇਜ
ਰਾਜੇ ਬਾਈ ਆਪਣਾ ਕਬੂਤਰ ਆ ਜਾਂਦਾ।
ਹੈਲੋ।
ਆ ਜਾਂਦਾ ਟੂਸਾ ਬਗਲਾ ਆ ਚੜਾ ਜਾਂਦਾ, ਠੀਕ ਆ।
ਉੱਥੇ ਇਹ ਨਹੀਂ, ਉਹਦੇ ਸਾਹਮਣੇ
ਚੜਾਓ ਯਾਰ ਉਹਨੂੰ।
ਆ ਜਾਂਦਾ।
ਉਹ ਬਾਈ ਪੇਜ ਕਿਹਦੇ ਕੋਲੇ ਆ ਉਹ?
ਉਹ ਵੇ ਉਹ ਵੇ ਲਈ ਆਉਂਦਾ ਮੁੰਡਾ।
ਚੈਨ ਆ ਕਬੂਤਰ ਡੱਕ ਕਰੋ। ਆਈ ਤੇ ਕਬੂਤਰ ਕੱਟਿਆ ਜਾਣਾ।
ਲਓ ਵੀ।
ਆ ਜਾਂਦਾ ਬਈ, ਆ ਜਾਂਦਾ।
ਉਹ ਕੁੱਕੜਾ ਤੁਹਾਡਾ ਸਹੀ ਆ, ਕਿਉਂ ਰੌਲਾ ਪਾਇਆ? ਤੁਹਾਡਾ ਸਹੀ ਆ, ਸਹੀ ਆ, ਸਹੀ ਆ, ਅਸੀਂ ਖੜੇ ਆਂਗੇ, ਕੋਈ ਗੱਲ ਨਹੀਂ।
ਖੜ ਜਾਓ ਚੈਨ।
ਕਿਹੜਾ ਜੱਸੂ ਦਾ ਪੱਲਾ ਗਾ ਉਹ ਜੁਗਲਾ ਜੋਧਪੁਰ।
ਇਹ ਆ ਜੁਗਨਾ
ਜੁਗਲਾ ਜੋਧਪੁਰ, ਜੁਗਲਾ ਜੁਗਲਾ ਜੋਧਪੁਰ।
ਇਹਦਾ ਹੋਰ ਆ ਓਏ।
ਦੁਬਾਰੇ ਟੱਕ ਕਰੋ।
ਇਹ ਜੱਸੂ ਓਏ।
ਓ ਯਾਰ ਬਾਈ, ਨੀਵੇਂ ਆ ਜਾਂਦੇ, ਨੀਵੇਂ ਆ ਜਾਂਦੇ।
ਆ ਵੇਖ ਲਓ ਬਈ, ਲੱਗਿਆ ਪਿਆ ਨਾ ਮੇਲਾ। ਤੇ ਮੌਸਮ ਦਾ ਪੈ ਗਿਆ ਫਰਕ ਬਈ, ਹੁਣ ਹੁਣ ਉੱਡਣਗੇ ਕਬੂਤਰ ਜਿੰਨੇ ਵੀ।
ਉਹਦੇ ਨਾਲ ਦਾ ਇੱਕ ਹੋਰ ਆ, ਉਹਦੇ ਦੋਨੇ ਬਗਲਾਂ ਦੀਆਂ। ਹਾਂ, ਉਹ ਇਹਦਾ ਰਾਮਣੇ ਦਾ ਦੋ ਇੱਕੋ ਜਿਹੇ। ਆਸੇ ਨਾ ਐ ਨਿਗਾਹ ਮਾਰ। ਓਏ ਸਕੂਲ ਇੱਥੇ ਆ ਕਬੂਤਰ, ਇੱਥੇ ਆ ਸੀਗੇ। ਇੱਧਰ ਦੇਖੀ ਗੁਰੂ ਇੱਕ ਆ ਜਾਂਦਾ ਕਬੂਤਰ।
ਬਹੁਤ ਭੈੜੀ ਨੇਰੀ ਚੜੀ ਐ, ਨੇਰੀ ਚੜੀ ਐ।
ਬਾ ਲੋੜ ਹੀ ਨਹੀਂ, ਆਪਾਂ ਦੇਖਦੇ ਤਾਂ ਤੋਂ ਹੁੰਦਾ ਜੇ ਇੱਥੇ ਤਾਂ ਖੜਾ ਨਹੀਂ
ਨੇਰੀ ਆਊਗੀ।
ਹਾਂ, ਕਿੱਥੇ ਜੇ, ਕਿੱਥੇ ਜੇ? ਹਾਂ ਹਾਂ, ਇੱਥੇ ਹੀ ਦੇਖਿਆ ਸੀ ਸਾਨੂੰ ਵੀ ਕਿਰਾਂ।
ਜ਼ੋਰ ਬਹੁਤ ਲਾਇਆ ਤਾਂ ਖੜੀ ਨਹੀਂ ਲਾਤਾ।
ਬਸ ਜਦੋਂ ਜਿਹੜੇ ਆ ਗਏ ਉਹ ਹੋ ਜਾਣਗੇ।
ਮੈਨੂੰ ਬੋਲ ਮਾਰਦੀ ਓਏ, ਮੈਂ ਇੱਥੇ ਹੀ ਖੜਾ।
ਹੁਣ ਕਿਸੇ ਦਾ ਕਬੂਤਰ ਦੀਂਦਾ, ਅਗਲਾ ਕਹਿ ਸਕਦਾ ਵੀ ਮੇਰਾ ਆਹ ਫਿਰਦਾ, ਦੂਜੇ ਕਬੂਤਰ ਦਾ।
ਓ ਬਾਈ ਓਏ, ਅਠਾਈ ਵਾਲਾ ਦਾ ਟਾਈਮ ਹੋ ਗਿਆ, ਦੇਖੀ, ਅਠਾਈ ਵਾਲਾ ਦਾ ਟਾਈਮ ਹੋ ਗਿਆ।
ਗੁਰਦੁਆਰੇ ਦੀ
ਉੱਤੋਂ ਆਤੋਂ ਕੁਛ ਨਹੀਂ
ਨਹੀਂ ਬਾਈ, ਹੁਣ ਨਹੀਂ ਆਉਂਦਾ। ਐ ਕਲੀਅਰ ਆ ਕੇ ਦਿਖਾ ਸਾਨੂੰ ਟਾਈਮ।
ਟਾਈਮ ਚ ਹੋ ਗਿਆ ਹੋ ਗਿਆ।
ਤਿੰਨ ਤੇਈ ਹੋ ਗਏ, ਤਿੰਨ ਤੇਈ ਹੋ ਗਏ ਬਾਈ।
ਕਿਹੜਾ ਭਰਾ ਅਠਾਈ ਤੇ ਕੱਟਿਆ ਜਾਊ, ਦਿਖਾ
ਉਹ ਬਾਈ ਨੂੰ ਤਾਂ ਮੈਂ ਥੱਲੇ ਰਹਿ
ਕਿਹੜੇ ਕਿਹੜੇ ਬਾਈ? ਓਏ
ਨਾ ਕੋਈ ਕੱਟੇ ਦੀ ਰਿਕਾਰਡਿੰਗ ਕਰੋ, ਨਾ ਕੋਈ ਸ਼ਾਬਾਸ਼ ਪਾਉਣੋ।
ਕੁਲਦੀਪ, ਕੁਲਦੀਪ, ਉਹਨੂੰ ਕੁਲਦੀਪ ਨੂੰ ਕਰਾ,
ਕਿੱਥੇ? ਕਿੱਥੇ ਆਉਂਦੀ ਆ? ਇਹਨੂੰ ਕਰਾ। ਬਰੋਲਾ
ਕਬੂਤਰੀ ਦੀ ਨਿਗਾਹ ਰੱਖੀ ਓਏ, ਨੇਰੀ ਆ ਗਈ।
ਪਾਉਂਦਾ ਬਰੋਲਾ।
ਉਹ ਪਹਿਲਾਂ ਟੈਕਰੀ ਪਾਏ ਫਿਰਦਾ ਤੂੰ, ਬਾਜੀ ਦੇ ਲਾਊਡ ਨਹੀਂ ਨਿਗਾਹ ਰੱਖ
ਨਿਗਾਹ ਰੱਖ।
ਨੇਰੀ ਆ ਗਈ, ਨੇਰੀ ਆ ਬਰੋਲਾ। ਹੂੰ ਹੂੰ ਨਾਲ ਹੀ ਬਈ ਆਪਣਾ ਜਿਹੜਾ ਕਬੂਤਰਾਂ ਵਾਲਾ ਚੈਨਲ ਪੀ ਬੀ ਤੀਹ ਗਗਨ, ਇਹ ਵੀ ਸਬਸਕ੍ਰਾਈਬ ਕਰ ਲਓ। ਹੋਇਆ ਕੁਛ ਨਹੀਂ ਬਾਈ, ਥੋੜੀ ਜਿਹੀ ਹਵਾ ਆਈ ਆ ਜ਼ਿਆਦਾ ਤੇ ਬਾਜੀ ਵਧੀਆ ਚੱਲ ਰਹੀ ਹੈ ਤੇ ਲਗਭਗ ਥੋੜੇ ਕਬੂਤਰ ਜਿਹੜੇ ਰਹਿ ਗਏ ਆ। ਆਹ ਦੇਖ ਲਓ,
ਓਏ ਕਿੱਧਰ ਗਿਆ ਉਹ? ਓਏ ਤੂੰ ਕਬੂਤਰੀ ਚੋਂ ਨਿਗਾਹ ਨਹੀਂ ਕੱਢਣੀ, ਠੀਕ ਹੈ? ਮੈਂ ਤੈਨੂੰ ਐਂ ਦੱਸਦਾ, ਜਦੋਂ ਤੈਨੂੰ ਪੁੱਛ ਲਿਆ ਨਾ ਉਹਦੀ ਤੇ ਇੱਕ ਦਿਖਾਉਣੀ ਹੋਊ ਤੂੰ।
ਮੁੱਕ ਗਏ, ਮੁੱਕ ਗਏ, ਹੁੰਦਾ ਪੰਜ ਆ ਰਹਿ ਗਏ ਹੋਣਗੇ। ਪੰਜ ਦਾ ਕੱਪ ਵੀ ਲਏ ਆਪਾਂ ਤਾਂ ਤਲਵੰਡੀ ਤੋਂ ਮੁੜੇ, ਉੱਥੇ ਹੀ ਰਹਿ ਗਏ ਖੇਲ
ਕਿਵੇਂ ਕੱਪ ਕਿੱਥੇ ਪਏ ਨਾਲ ਖਾਣੇ ਦੇ ਕੇ
ਹੋਰ ਲਿਆਉਣੇ ਹੀ ਚੱਕ ਕੇ ਹੁਣ ਫੇਰ ਹੁਣ ਤਾਂ ਹੀ ਦੇ ਦਾਂਗੇ ਪੈਸੇ ਹਨਾ ਵੀ।
ਕੱਪ ਤਾਂ ਵੈਸੇ ਵੀ ਨਹੀਂ ਬਾਈ, ਤੁਕ ਜੀ ਨਹੀਂ ਬਣਦੀ ਕੱਪਾਂ ਦੀ ਕਿ ਨਹੀਂ।
ਉਹ ਹੋਰ ਕਿਹਦੇ ਨੇ
ਪੈਸੇ ਠੀਕ ਆ
ਕੱਪ ਤਾਂ ਬੰਦਾ ਆਪਦੇ ਕੋਲੋਂ ਦਿੰਦਾ ਹੁੰਦਾ ਤਾਂ ਆਪਦੇ ਕੋਲੋਂ ਦਿੰਦਾ।
ਹੈ, ਨਹੀਂ ਉਹ ਤਾਂ ਠੀਕ ਆ।
ਦੇ ਕੇ ਆਈ ਹੋਇਆ ਉਹਨੇ ਉੱਥੇ ਕਹਿੰਦਾ ਮੈਂ ਕੱਲ ਨੂੰ ਸਟicker ਲਾ ਕੇ ਮੈਂ ਤੇ ਮਾਮਾ ਜਾ ਕੇ ਤਲਵੰਡੀ ਫੇਰ ਫੇਰ।
ਆਹ ਦੇਖ ਲਓ, ਜ਼ੋਰ ਲੱਗਿਆ ਹੋਇਆ ਪੂਰਾ ਤੇ ਲਗਭਗ ਨੇੜੇ ਤੇੜੇ ਆ ਬਾਜੀ, ਥੋੜੇ ਜਿਹੜੇ ਜਾਨਵਰ ਰਹਿ ਗਏ। ਫਿਰ ਹੁਣ ਲਾਈਟ ਦਾ ਬੜਾ ਜਾਬਾ ਯਾਰ ਇੱਥੇ। ਐਂ ਕਰ ਉੱਥੇ ਚਾਰਜ ਲਵਾ ਦੇ ਫੋਨ ਆਪਣਾ। ਤੇਰਾ ਕਿੰਨਾ
ਬਹੁਤ ਆਪਾਂ ਬਹੁਤ ਹੋਊਗਾ, ਤੂੰ ਵੀਡੀਓ ਬਣਾ ਲਾਂਗੇ ਆਪਾਂ ਚੱਪੀ
ਹੈ? ਚੱਲ ਫੇਰ ਠੀਕ ਹੈ। ਲਓ ਵੀ ਦੇਖ ਲਓ ਬਾਈ, ਜਿਹੜੇ ਕਹਿੰਦੇ ਆ ਅਭੀ ਜੋਤ, ਜਿਹੜੇ ਕਹਿੰਦੇ ਆ ਧੁੱਪ ਆ ਗਰਮੀ ਆ, ਵੇਖ ਲਓ ਬਈ ਮੇਲਾ ਲੱਗਿਆ ਪਿਆ, ਨਾ ਕੋਈ ਧੁੱਪ ਆ ਨਾ ਕੋਈ ਗਰਮੀ ਆ। ਆ ਵੇਖ ਲਓ, ਹੋਇਆ ਕੁਛ ਨਹੀਂ ਆ ਬਾਈ, ਬਾਜੀ ਚੱਲ ਰਹੀ ਆ ਕਬੂਤਰਾਂ ਦੀ। ਵਿੱਚ ਵਰੋਲਾ ਆ ਗਿਆ ਸੀਗਾ, ਉਹਦੇ ਕਰਕੇ ਥੋੜੇ ਜਿਹੇ ਕਬੂਤਰ ਇੱਧਰ ਉੱਧਰ ਨਿਕਲ ਜਾਂਦੇ ਆ। ਫਿਲਹਾਲ ਤਾਂ ਕੁਛ ਨਹੀਂ ਹੋਇਆ। ਹਾਂ, ਹਵਾ ਛੜਾਈ ਸੀਗੀ ਅਸੀਂ। ਹੂੰ
ਬਲਜੀਤ ਵੀ ਦੇਖੀ ਜਾ ਰਿਹਾ ਬਾਈ ਕਬੂਤਰੀ ਆਪਦੀ ਉੱਚੀ ਖੜ ਗਈ।
ਵੀ
ਮੈਂ ਆਉਂਦੀ ਆ ਬਲਜੀਤ ਥੱਲੇ ਕਿ ਨਹੀਂ? ਉੱਚੀ ਬੜੀ ਚੜ ਗਈ ਬਾਈ ਬਲਜੀਤ ਦੀ ਕਬੂਤਰੀ ਯਾਰ।
ਬਦਾਮ ਵੱਧ ਚਾਰ ਦਾਣਾ ਬਾਈ ਬਲਜੀਤ।
ਹੋਰ ਕੱਲੀ ਰਹੂਗੀ ਅੱਜ ਮੈਨੂੰ ਲੱਗਦਾ।
ਹੈਂ, ਅੱਜ ਮੈਨੂੰ ਲੱਗਦਾ ਕੱਲੀ ਉੱਡੂਗੀ। ਹੈਂ,
ਇਧਰੋਂ ਗਿਆਨੀ ਪੈਸੇ ਕੀ ਨਹੀਂ ਜਾਂਦਾ ਤੜਕੇ ਦੇ ਆਵੇ ਲੱਗਿਆ ਪਿਆ।
ਪੈਸੇ ਫੜੀ ਜਾਂਦਾ, ਕਹਿੰਦਾ ਵੀ ਦਿੰਦਾ ਨਹੀਂ, ਫੜ ਲੈਂਦਾ।
ਹੂੰ
ਨਾ ਕਹਣੂ
ਸੇਵਾਦਾਰਾਂ ਨੂੰ ਜਾਂਚ ਹੁੰਦੇ ਚੱਲ
ਕਰਦਾ ਮੈਂ।
ਖੜ ਜਾ, ਮੈਨੂੰ ਤਾਂ ਪੁੱਤ ਕੋਈ ਦਸ ਮਿੰਟ ਕੋਈ ਨਹੀਂ ਤੈਨੂੰ, ਖੜ ਜਾ।
ਜਿਹੜੇ ਵੀ ਦੋਸਤ ਨਵੇਂ ਦੇਖ ਰਹੇ ਆ ਬਈ ਚੈਨਲ ਨੂੰ, ਕਿਉਂਕਿ ਇਹ ਚੈਨਲ ਤੇ ਤੁਹਾਨੂੰ ਡੇਲੀ ਨਵਾਂ ਹੀ ਐਕਸਪੀਰੀਅੰਸ ਦੇਖਣ ਨੂੰ ਮਿਲੂਗਾ। ਕਬੂਤਰ ਦੀਆਂ ਬਾਜ਼ੀਆਂ, ਲੱਕੀ ਡਰਾ, ਪਹਾੜਾਂ ਦੀ ਸੈਰ ਤੇ ਹੋਰ ਵੀ ਜਿਹੜੀ ਜਿਹੜੀ ਐਕਟੀਵਿਟੀ ਕਰ ਸਕਦੇ ਹੋ ਇਹ ਤੁਹਾਨੂੰ ਉਹ ਇਹ ਆਪਣੇ ਚੈਨਲ ਤੇ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਤੁਹਾਨੂੰ ਰਿਜ਼ਲਟ ਦਿਖਾਉਣੇ ਆ। ਬਸ ਆ ਆਖਰੀ ਪੜਾਅ ਤੇ ਆ ਜਿਹੜਾ।
ਉਹ ਦੇਖ ਲਓ ਬਈ ਕਿਵੇਂ ਅਸਮਾਨ ਚੋਂ ਭਾਲ ਭਾਲ ਲਾਉਂਦੇ ਆ ਵੀ ਉਹ ਗਈ, ਉਹ ਗਈ। ਦੱਸ ਗਏ।
ਇੱਕ ਹੋਰ ਦੇ ਬਸ, ਇੱਕ ਆਪਣੇ।
ਲੈ ਵੀ ਬਾਈ। ਓਏ ਦੂਜੂ ਰੱਖ ਦੇਣਾ ਇਹ ਡਿੱਗ ਪਊਗਾ ਐ।
ਚਾਰੇ ਬੰਦੇ ਇਕੱਠੇ ਆ।